ਤੇ ਕੱਲ੍ਹ ਪੰਜਾਬ ਦੇ ਵਿੱਚ ਦੋ ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਸਟੂਡੈਂਟਸ ਵੱਲੋਂ ਪੀਯੂ ਬੰਦ ਦੀ ਕਾਲ ਦਿੱਤੀ ਗਈ ਹੈ। ਪਹਿਲਾਂ ਦਸ ਨਵੰਬਰ ਦਾ ਪ੍ਰੋਟੈਸਟ ਹੋਇਆ ਸੀ, ਉਸ ਦਿਨ ਤੇ ਬਾਹਰਲੀਆਂ ਵੀ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਗਿਆ ਸੀ, ਪਰ ਕੱਲ੍ਹ ਵਿਦਿਆਰਥੀਆਂ ਦਾ ਯੂਨੀਵਰਸਿਟੀ ਦੇ ਅੰਦਰ ਪ੍ਰੋਟੈਸਟ ਹੈ। ਔਰ ਦੂਸਰੇ ਪਾਸੇ ਐਸਕੇਐਮ ਨੇ ਕਾਲ ਦਿੱਤੀ ਹੈ, ਸੰਯੁਕਤ ਕਿਸਾਨ ਮੋਰਚੇ ਨੇ, ਚੰਡੀਗੜ੍ਹ ਸੈਕਟਰ ਤਰਤਾਲੀ ਦੇ ਵਿੱਚ ਧਰਨੇ ਪ੍ਰਦਰਸ਼ਨ ਦੀ। ਦਿੱਲੀ ਮੋਰਚੇ ਦੇ, ਦਿੱਲੀ ਕਿਸਾਨ ਅੰਦੋਲਨ ਦੇ ਪੰਜ ਸਾਲ ਪੂਰੇ ਹੋਣ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਵਿੱਚ ਐਸਕੇਐਮ ਦੀਆਂ ਜਥੇਬੰਦੀਆਂ ਪਹੁੰਚਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਉਮੇਸ਼ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ, ਸਿੱਧਾ ਚੱਲਦੇ ਹਾਂ। ਉਮੇਸ਼, ਤਾਜ਼ਾ ਤਸਵੀਰਾਂ ਦੇਖਣਾ ਚਾਹਾਂਗੇ, ਮਾਹੌਲ ਕੀ ਹੈ ਔਰ ਕੀ ਕੱਲ੍ਹ ਵੀ ਉਸੇ ਤਰੀਕੇ ਦਾ ਮਾਹੌਲ ਰਹਿ ਸਕਦਾ ਹੈ ਜੋ ਦਸ ਨਵੰਬਰ ਨੂੰ ਹੋਇਆ ਸੀ?
ਵਿਜੇ, ਮੈਂ ਜਿਹੜੇ ਗਰਾਊਂਡ 'ਚ ਮੌਜੂਦ ਹਾਂ, ਸੈਕਟਰ ਤਰਤਾਲੀ ਗਰਾਊਂਡ 'ਚ ਹੈ। ਫਿਲਹਾਲ ਇੱਥੇ ਇੱਕ ਟਰੱਕ ਜਿਹੜਾ ਖੜਿਆ ਹੈ ਸਮਾਨ ਦਾ, ਔਰ ਇਹ ਖਾਲੀ ਗਰਾਊਂਡ ਪਹਿਲਾਂ ਦਿਖਾ ਦਈਏ ਕਿ ਇਹ ਗਰਾਊਂਡ ਹੈ ਜਿਹੜਾ ਖਾਲੀ, ਇੱਥੇ ਕੱਲ੍ਹ ਇਕੱਠ ਹੋਣਾ ਹੈ, ਕਿਉਂਕਿ ਇਹ ਬਿਲਕੁਲ ਤਰਤਾਲੀ ਸੈਕਟਰ ਜਿਹੜਾ ਕੋਰਟ ਵੱਲ ਨੂੰ ਰਸਤਾ ਜਾਂਦਾ ਉਹਦੇ ਨਾਲ ਇੱਕ ਗਰਾਊਂਡ ਹੈ ਜਿਹਨੂੰ ਦੁਸ਼ਹਿਰਾ ਗਰਾਊਂਡ ਵੀ ਕਹਿੰਦੇ ਆ।
ਹੂੰ
ਇੱਕ ਇਹ ਗਰਾਊਂਡ ਹਲੇ ਤੁਸੀਂ ਤਸਵੀਰਾਂ ਦੇਖੋ ਕਿ ਇਹ ਇੱਥੇ ਇਕੱਠ ਹੋਣਾ ਹੈ।
ਹੂੰ
ਤਿਆਰੀਆਂ ਦੇਖੋ ਸਿਰਫ ਇੰਨੀ ਜੀ ਹੈ ਕਿ ਇੱਕ ਟਰੱਕ ਵੀ ਅਸੀਂ ਦਿਖਾਵਾਂਗੇ, ਔਰ ਇਸ ਪੂਰੇ ਵੱਡੇ ਗਰਾਊਂਡ ਨੂੰ ਪੁਲਿਸ ਨੇ ਪਰਮਿਸ਼ਨ ਦਿੱਤੀ ਹੈ ਕਿਉਂਕਿ ਇੱਥੇ ਇਕੱਠ ਵੀ ਕਾਫੀ ਸੰਖਿਆ ਵਿੱਚ ਕਿਸਾਨ ਆ ਸਕਦੇ ਨੇ, ਔਰ ਇਹ ਤਰਤਾਲੀ ਬੱਸ ਸਟੈਂਡ ਦੇ ਨੇੜੇ ਹੈ ਔਰ ਮੋਹਾਲੀ ਦੇ ਬਿਲਕੁਲ ਨਜ਼ਦੀਕ ਪੈਂਦਾ। ਤਾਂ ਇਹ ਜਿਹੜਾ ਤਸਵੀਰ ਤੁਸੀਂ ਟਰੱਕ ਦੇਖ ਰਹੇ ਹੋ, ਇੱਥੇ ਜਿਹੜਾ ਟਰੱਕ ਖੜਿਆ ਇਹਦੇ ਵਿੱਚ ਸਮਾਨ ਰੱਖਿਆ, ਕੁਰਸੀਆਂ ਰੱਖੀ ਗਈਆਂ।
ਹੂੰ
ਇਹ ਹਲੇ ਟਰੱਕ ਇੱਥੇ ਖੜਿਆ, ਸਟੇਜ ਲੱਗੇਗਾ, ਇਹਦੇ ਵਿੱਚ ਸਮਾਨ ਜਿਹੜਾ ਪਿਆ ਸਟੇਜ ਦਾ, ਉਹ ਉਹਦੀ ਤਿਆਰੀਆਂ ਜਿਹੜੀ ਹੈਗੀਆਂ ਇਹ ਦੇਖ ਸਕਦੇ ਹੋ। ਹੱਲੇ ਨਾ ਤਾਂ ਕੋਈ ਇੱਥੇ ਆਗੂ ਹੈ, ਨਾ ਹੀ ਕੋਈ ਚੰਡੀਗੜ੍ਹ ਪੁਲਿਸ ਦਾ ਕੋਈ ਐਡਾ ਕੋਈ ਭਾਰੀ ਪੁਲਿਸ ਬਸਤੋ ਵਾਲਾ, ਕਿਉਂਕਿ ਕੱਲ੍ਹ ਸਵੇਰੇ ਹੀ ਡਿਪਲੋਇਮੈਂਟ ਹੋਣੀ ਹੈ।
ਹੂੰ
ਇੱਕ ਜ਼ਰੂਰ ਹੈ ਕਿ ਜਿਹੜੀ ਲੋਕ ਜਿਹਨੂੰ ਡਿਊਟੀ ਹੁੰਦੀ ਹੈ ਇੱਕ ਗੱਡੀ, ਉਹਦੇ ਵਿੱਚ ਇੱਕ ਪੁਲਿਸ ਕਰਮੀ ਜ਼ਰੂਰ ਇੱਥੇ ਮੌਜੂਦ ਹੈ, ਲੇਕਿਨ ਜਿਹੜੀ ਡਿਪਲੋਇਮੈਂਟ ਹੋਣੀ ਹੈ ਭਾਰੀ ਜਾਂ ਪੁਲਿਸ ਦੀ ਇੱਕ ਪ੍ਰੋਪਰ ਜਿਹੜੀ ਹੁੰਦੀ ਹੈ ਵੀ ਕਿਸੇ ਵੱਡੇ ਪ੍ਰੋਟੈਸਟ ਨੂੰ ਲੈ ਕੇ, ਉਹ ਤਿਆਰੀ ਹੈ ਉਹ ਕੱਲ੍ਹ ਹੀ ਸਵੇਰੇ ਇੱਥੇ ਹੋਏਗੀ। ਔਰ ਜਿਹੜਾ ਸਟੇਜ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਹੱਲੇ ਤਿਆਰੀ ਹੱਲੇ ਸ਼ੁਰੂ ਹੋਈ ਹੈ, ਜਿਹੜੀ ਥੋੜੇ ਇੱਥੇ ਜਿਹੜੇ ਸਟੇਜ ਲਾਉਣ ਵਾਲੇ ਨੇ ਉਹ ਪਹੁੰਚੇ ਨੇ ਇੱਥੇ, ਲੇਕਿਨ ਜਿਹੜੀ ਡਿਪਲੋਇਮੈਂਟ ਹੈ ਉਹ ਕੱਲ੍ਹ ਹੋਏਗੀ। ਕਿੰਨਾ ਕੁ ਵੱਡਾ ਇਕੱਠ ਹੋਏਗਾ ਇਹ ਤਾਂ ਸਵੇਰੇ ਪਤਾ ਚੱਲੇਗਾ, ਕਿਉਂਕਿ ਐਸਕੇਐਮ ਨੇ ਜਿਹੜਾ ਕਾਲ ਦਿੱਤੀ ਹੈ ਤਰਤਾਲੀ ਪਹੁੰਚਣ ਦੀ, ਚਾਹੇ ਉਹ ਬਿਜਲੀ ਕਾਨੂੰਨ ਦੀ ਮੰਗ ਨੂੰ ਲੈ ਕੇ ਔਰ ਪੂਰੇ ਜਿਹੜਾ ਪ੍ਰੋਟੈਸਟ ਹੋਏ ਸੀਗੇ ਦਿੱਲੀ ਵਿੱਚ ਉਹਨਾਂ ਦੀ ਇੱਕ ਕਹਿ ਲਓ ਕਿ ਅੱਗੇ ਫਰਦਰ ਕੀ ਅੱਗੇ ਮੰਗਾਂ ਰਹਿਣ ਵਾਲੀਆਂ, ਉਹ ਉਹ ਵੱਖਰੀ ਇੱਕ ਕਾਲ ਹੈ। ਬਟ ਇਹ ਤਿਆਰੀਆਂ ਤਰਤਾਲੀ ਦੀ ਅਸੀਂ ਦਿਖਾ ਰਹੇ ਹਾਂ ਕਿ ਹੱਲੇ ਟਰੱਕ ਇੱਥੇ ਪਹੁੰਚਿਆ ਹੈ ਔਰ ਇਹ ਟਰੱਕ ਜਿਹੜਾ ਹੈਗਾ ਸਮਾਨ ਇੱਥੇ ਉਤਰ ਕੇ ਸਟੇਜ ਲਗਾਉਣ ਦੀ ਤਿਆਰੀ ਹੈ, ਔਰ ਜਥੇਬੰਦੀ ਜਾਂ ਕੋਈ ਜਥੇਬੰਦੀ ਦਾ ਕੋਈ ਆਗੂ ਇੱਥੇ ਕੋਈ ਮੌਜੂਦ ਨਹੀਂ ਹੈ ਫਿਲਹਾਲ। ਸਾਢੇ ਸੱਤ ਦਾ ਟਾਈਮ ਹੈ ਸ਼ਾਮ ਦਾ, ਕੱਲ੍ਹ ਹੀ ਸਾਰੇ ਜਿਹੜੇ ਆਣਗੇ, ਸਿਰਫ ਰਾਤ ਨੂੰ ਇੱਕ ਤਿਆਰੀ ਜਿਹੜੀ ਹੈ ਸਟੇਜ ਦੀ ਉਹ ਇੱਥੇ ਨਜ਼ਰ ਜ਼ਰੂਰ ਸਾਨੂੰ ਆ ਰਹੀ ਹੈ।
ਹੂੰ
ਔਰ ਇਹ ਗਰਾਊਂਡ ਦੀ ਤਸਵੀਰ ਨੇ ਜਿੱਥੇ ਕੱਲ੍ਹ ਇਕੱਠ ਹੋਏਗਾ। ਸਿਰਫ ਤਿਆਰੀ ਦੇ ਨਾਂ ਤੇ ਫਿਲਹਾਲ ਵਿਜੇ, ਹੱਲੇ ਤਾਂ ਜਿਹੜੀ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਨਿਊਜ਼ ਇੰਡੀਆ ਤੇ, ਇੰਨੀ ਕਹਿ ਕਿ ਇੱਕ ਟਰੱਕ ਤੇ ਪਲੱਸ ਜਿਹੜੀ ਸਟੇਜ ਦੀ ਤਿਆਰੀ ਕਹਿ ਲਓ ਜਾਂ ਇਹ ਤਾਰ ਕੇ ਜਿਹੜੇ ਇੱਥੇ ਆਏ ਨੇ ਵਰਕਰ ਲੈ ਜਾ ਰਹੇ ਨੇ।
ਠੀਕ ਹੈ, ਅੱਛਾ ਉਮੇਸ਼, ਜਿਹੜਾ ਯੂਨੀਵਰਸਿਟੀ ਦੇ ਵਿੱਚ ਪਿਛਲੀ ਵਾਰ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀ, ਬਹੁਤ ਬਾਹਰੋਂ ਵੀ ਜਥੇਬੰਦੀਆਂ ਪਹੁੰਚੀਆਂ ਸੀ, ਪੂਰਾ ਟਰਾਈ ਸਿਟੀ ਇੱਕ ਤਰੀਕੇ ਨਾਲ ਜੈਮ ਹੋ ਗਿਆ ਸੀ, ਸਾਰੇ ਬਾਰਡਰ ਬੰਦ ਕਰ ਦਿੱਤੇ ਗਏ ਸੀ।
ਤਾਂ ਇਹ ਫਿਲਹਾਲ ਤਸਵੀਰਾਂ ਤਰਤਾਲੀ ਦੀਆਂ ਨੇ।
ਸੋ ਕੱਲ ਦਾ ਜਿਹੜਾ ਯੂਨੀਵਰਸਿਟੀ ਦਾ ਪ੍ਰੋਟੈਸਟ ਹੈ, ਕੀ ਉਸ ਨੂੰ ਲੈ ਕੇ ਦੁਬਾਰਾ ਫੇਰ ਉਹੀ ਸਟ੍ਰੈਟਜੀ ਰਹੇਗੀ ਕਿ ਬਾਰਡਰ ਬੰਦ ਕਰ ਦਿੱਤੇ ਜਾਣ ਜਾਂ ਉਹੀ ਖੱਜਲ ਖੁਆਰੀ ਲੋਕਾਂ ਦੀ ਕਹਿ ਸਕਦੇ ਹਾਂ ਦੁਬਾਰਾ ਹੋਏਗੀ?
ਆ ਦੇਖੋ ਵਿਜੇ, ਬਿਲਕੁਲ ਇੱਕ ਤੁਹਾਡਾ ਸਵਾਲ ਬੜਾ ਵਾਜਿਬ ਵੀ ਹੈ ਕਿ ਦੋ ਪ੍ਰੋਟੈਸਟ ਇੱਕੋ ਸ਼ਹਿਰ ਵਿੱਚ ਨੇ ਔਰ ਇੱਕੋ ਪੁਲਿਸ ਨੇ ਸੰਭਾਲਣੇ ਹੈ।
ਹੂੰ
ਹੁਣ ਜਿਹੜੇ ਕਿਸਾਨ ਆ ਰਹੇ ਨੇ ਉਹ ਉਹਨਾਂ ਦਾ ਡੈਸਟੀਨੇਸ਼ਨ ਤਰਤਾਲੀ ਔਰ ਪੰਜਾਬ ਯੂਨੀਵਰਸਿਟੀ ਸਟੂਡੈਂਟਸ ਦਾ ਹੈ।
ਹੂੰ
ਹੁਣ ਸਟੂਡੈਂਟਸ ਦਾ ਪ੍ਰੋਟੈਸਟ ਹੈ, ਉਹਦੇ ਵਿੱਚ ਹਾਲਾਂਕਿ ਕਿਸੇ ਨੂੰ ਅਪੀਲ ਨਹੀਂ ਹੈ, ਕੋਈ ਖਾਸ ਜਥੇਬੰਦੀਆਂ ਨੂੰ ਨਹੀਂ ਹੈ, ਲੇਕਿਨ ਇਹ ਦੇਖਣਾ ਹੋਏਗਾ ਕੱਲ ਮੌਕੇ ਦੀ ਦੇਖਣਾ ਹੋਏਗਾ ਕਿ ਕਿਆ ਕੁਝ ਕਿਸਾਨ ਵੀ ਅੱਥਰ ਜਾਂਦੇ ਨੇ ਜਾਂ ਕੋਈ ਹੋਰ ਸਟੂਡੈਂਟ ਨਾਲ ਕੋਈ ਧਾਰਮਿਕ ਜਥੇਬੰਦੀਆਂ ਜਾਂ ਬੁੱਧੀਜੀਵੀ ਸੰਗਠਨ ਜਾਂ ਹੋਰ ਕੋਈ ਲੋਕ, ਜਿੱਦਾਂ ਪਹਿਲੀ ਪਹਿਲੇ ਦਸ ਨਵੰਬਰ ਨੂੰ ਅਸੀਂ ਦੇਖਿਆ ਸੀਗਾ, ਕਿ ਉਹ ਵੀ ਸ਼ਾਮਿਲ ਹੁੰਦੇ ਨੇ।
ਹੂੰ
ਇਹ ਦੇਖਣਾ ਹੋਏਗਾ ਮੌਕੇ ਤੇ ਕਿ ਕਿਉਂਕਿ ਹਾਲਾਂਕਿ ਸਟੂਡੈਂਟਸ ਲੀਡਰ ਦਾ ਵੀ ਵੱਖ-ਵੱਖ ਕਈ ਦਾ ਨਜ਼ਰੀਆ ਅਲੱਗ ਹੈ। ਉਹ ਕਹਿੰਦੇ ਸਿਰਫ ਸਟੂਡੈਂਟ ਦਾ ਪ੍ਰੋਟੈਸਟ ਹੈ, ਲੇਕਿਨ ਕਈ ਕਿਉਂਕਿ ਗਰੁੱਪ ਉਹਦੇ ਵਿੱਚ ਕਾਫੀ ਨੇ ਔਰ ਹਲੇ ਮੀਟਿੰਗ ਵੀ ਸਟੂਡੈਂਟਸ ਦੀ ਆਪਸ ਵਿੱਚ ਚੱਲ ਰਹੀ ਹੈ ਇਸ ਕੱਲ ਦੀ ਬੰਦ ਕਾਲ ਨੂੰ ਲੈ ਕੇ, ਕਿਉਂਕਿ ਯੂਨੀਵਰਸਿਟੀ ਬੰਦ ਹੋਣ ਨਾਲ ਸਟੂਡੈਂਟਸ ਕਿਤੇ ਨਾ ਕਿਤੇ ਇਸ ਚੀਜ਼ ਨਾਲ ਖੁਸ਼ ਨੇ ਕਿ ਚਲੋ ਯੂਨੀਵਰਸਿਟੀ ਨੇ ਬੰਦ ਦੀ ਜਿਹੜੀ ਹੈਗੀ ਛੁੱਟੀ ਦਾ ਐਲਾਨ ਕਰਤਾ, ਕਿਉਂਕਿ ਜੇ ਛੁੱਟੀ ਨਹੀਂ ਹੁੰਦੀ ਤਾਂ ਫਿਰ ਮੈਨੂੰ ਲੱਗਦਾ ਕਿ ਥੋੜਾ ਜਿਹਾ ਹੋਰ ਸਥਿਤੀ ਖਰਾਬ ਹੋ ਸਕਦੀ ਸੀ। ਹੁਣ ਬਚਾਅ ਦੀ ਸਥਿਤੀ ਵਿੱਚ ਹੈ ਕਿ ਚਲੋ ਪ੍ਰੋਟੈਸਟ ਦੀ ਬੰਦ ਦੀ ਕਾਲ ਹੈ, ਉਹ ਵੀ ਕਾਲ ਪੂਰੀ ਹੋਏਗੀ, ਨਾਲੇ ਛੁੱਟੀ ਹੋ ਜਾਏਗੀ। ਔਰ ਇੱਥੋਂ ਤੋਂ ਕਿਸਾਨ ਕਿਆ ਮੂਵ ਕਰਨਗੇ ਜਾਂ ਨਹੀਂ, ਇਹ ਕੱਲ ਮੌਕੇ ਤੇ ਹੀ ਪਤਾ ਚੱਲੇਗਾ। ਪੁਲਿਸ ਅੱਗੇ ਪ੍ਰਸ਼ਾਸਨ ਉਹਨਾਂ ਨੂੰ ਇਜਾਜ਼ਤ ਦਿੰਦਾ ਨਹੀਂ, ਇਹ ਕੱਲ ਮੌਕੇ ਦੀ ਸ਼ਾਇਦ ਕਾਲ ਹੋ ਸਕਦੀ ਹੈ, ਲੇਕਿਨ ਜਿੱਥੇ ਤੱਕ ਉਮੀਦ ਹੈ ਕਿ ਸ਼ਾਇਦ ਕਿਸਾਨ ਆਪਣੇ ਮੋਰਚੇ ਤੇ ਰਹਿਣ ਔਰ ਪੀਯੂ ਚ ਆਪਣਾ ਮੋਰਚਾ ਚੱਲਦਾ ਰਹੇ।
ਠੀਕ ਹੈ, ਧੰਨਵਾਦ ਉਮੇਸ਼ ਇਸ ਜਾਣਕਾਰੀ ਲਈ। ਇਹ ਤਸਵੀਰਾਂ ਦਿਖਾਉਣ ਲਈ। ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੀਆਂ ਤਸਵੀਰਾਂ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਦਿਖਾ ਰਹੇ ਸੀ। ਕਿਸਾਨ ਤਿਆਰੀ ਜ਼ਰੂਰ ਕਰ ਰਹੇ ਨੇ, ਕੁਝ ਟੈਂਟ ਦਾ ਸਮਾਨ ਮੰਗਵਾਇਆ ਗਿਆ, ਕੁਝ ਜਗ੍ਹਾ ਤੇ ਟੈਂਟ ਲੱਗ ਰਿਹਾ ਹੈ। ਸਵੇਰੇ ਸਾਢੇ ਦਸ ਵਜੇ ਦੀ ਕਾਲ ਹੈ, ਕਿਸਾਨ ਜ਼ਾਹਿਰ ਜੀ ਗੱਲ ਹੈ ਐਸਕੇਐਮ ਦੀ ਕਾਲ ਹੈ ਔਰ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਔਰ ਉਸ ਨੂੰ ਲੈ ਕੇ ਪੁਲਿਸ ਦਾ ਕੀ ਇੰਤਜ਼ਾਮ ਹੋ ਹੋਏਗਾ ਇਹ ਸਵੇਰੇ ਹੀ ਪਤਾ ਲੱਗੇਗਾ, ਪੁਲਿਸ ਦੀ ਕੀ ਸਟ੍ਰੈਟਜੀ ਰਹੇਗੀ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਪ੍ਰੋਟੈਸਟ ਹੈ ਤੇ ਕਿਸਾਨਾਂ ਦਾ ਵੀ ਇੱਕ ਵੱਡਾ ਪ੍ਰੋਟੈਸਟ ਹੈ। ਸੋ ਚੰਡੀਗੜ੍ਹ ਦੇ ਵਿੱਚ ਦੋ ਵੱਡੇ ਪ੍ਰਦਰਸ਼ਨ ਕੱਲ ਹੋਣ ਜਾ ਰਹੇ।
ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਗਰਾਊਂਡ, ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਆ, ਜਿੱਥੇ ਸਾਡੀਆਂ ਜਿਹੜੀਆਂ ਨੇ ਤਿਆਰੀਆਂ ਹੋ ਰਹੀਆਂ ਨੇ। ਆ ਸਟੇਜ ਦਿਖਾ ਦਿਓ, ਸਟੇਜ ਲੱਗ ਰਹੀ ਆ, ਸਮਾਨ ਸਾਰਾ ਆ ਗਿਆ, ਰਾਤੋਂ ਰਾਤ ਸਾਰੀ ਸਟੇਜ ਲੱਗ ਜੂਗੀ ਤੇ ਇੱਥੇ ਬੈਠਣ ਦਾ ਪ੍ਰਬੰਧ ਜਿਹੜਾ ਪੂਰਾ ਹੋ ਜੂਗਾ। ਤੇ ਅਸੀਂ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਚੜ ਕੇ ਸਵੇਰੇ ਸਾਢੇ ਦਸ ਵਜੇ, ਦਸ ਸਾਢੇ ਦਸ ਵਜੇ ਇੱਥੇ ਪਹੁੰਚੋ। ਪੂਰਾ ਪ੍ਰਬੰਧ ਹੋਊਗਾ, ਸਾਰਾ ਬੈਠਣ ਦਾ ਪ੍ਰਬੰਧ ਹੈਗਾ ਪੂਰਾ, ਬੜਾ ਵੱਡਾ ਖੁੱਲਾ ਗਰਾਊਂਡ ਆ, ਤਾਂ ਕਿ ਆਪਾਂ ਜਿਹੜੀਆਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਦਿਖਾ ਸਕੀਏ, ਜਿਹੜੀਆਂ ਸਾਡੀਆਂ ਬਕਾਇਆ ਮੰਗਾਂ ਉਹ ਮਨਵਾ ਸਕੀਏ।
ਤੇ ਹੁਣ ਜ਼ਿਕਰ ਜਲੰਧਰ ਕਾਂਡ ਦਾ। ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲਾਂ ਦੀ ਨਾਬਾਲਗ ਬੱਚੀ ਦੇ ਨਾਲ ਬਲਾਤਕਾਰ ਕਰਨ ਵਾਲੇ ਮੁਲਜ਼ਮ ਨੂੰ ਪੁਲਿਸ ਨੇ ਅਦਾਲਤ 'ਚ ਪੇਸ਼ ਕੀਤਾ ਔਰ ਨੌਂ ਦਿਨਾਂ ਦਾ ਰਿਮਾਂਡ ਪੁਲਿਸ ਨੂੰ ਇਸ ਵਿਅਕਤੀ ਦਾ ਮਿਲਿਆ ਹੈ। ਇਸ ਮੁਲਜ਼ਮ ਨੂੰ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇਸ ਮਾਮਲੇ ਦਾ ਵੱਖ-ਵੱਖ ਜਥੇਬੰਦੀਆਂ ਵੱਲੋਂ ਕਰੜਾ ਜਿਹੜਾ ਹੈ ਉਸ ਦੀ ਨਿੰਦਿਆ ਕੀਤੀ ਗਈ, ਉਸ ਦਾ ਵਿਰੋਧ ਕੀਤਾ ਗਿਆ ਔਰ ਸਖਤ ਤੋਂ ਸਖਤ ਕਾਰਵਾਈ ਹਰ ਵਿਅਕਤੀ ਵੱਲੋਂ ਮੰਗੀ ਜਾ ਰਹੀ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਨੋਟਿਸ ਲਿਆ ਹੈ। ਜਲੰਧਰ ਪੁਲਿਸ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਸੀਨੀਅਰ ਅਧਿਕਾਰੀਆਂ ਨੂੰ ਜਾਂਚ ਦੇ ਨਿਰਦੇਸ਼ ਦਿੱਤੇ ਗਏ ਨੇ। ਛੱਬੀ ਨਵੰਬਰ ਨੂੰ ਇਸ ਮਾਮਲੇ ਦੀ ਪੂਰੀ ਰਿਪੋਰਟ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਮੰਗੀ ਹੈ। ਦਰਅਸਲ ਇਸ ਵਿਅਕਤੀ ਤੇ ਆਪਣੀ ਬੇਟੀ ਦੀ ਸਹੇਲੀ ਦੇ ਨਾਲ ਰੇਪ ਦੇ ਇਲਜ਼ਾਮ ਨੇ, ਜੋ ਉਸ ਦੀ ਬੇਟੀ ਨੂੰ ਮਿਲਣ ਉਸ ਦੇ ਘਰੇ ਆਈ ਸੀ, ਪਰ ਉਸ ਦੀ ਆਪਣੀ ਬੱਚੀ ਘਰ ਨਹੀਂ ਸੀ, ਤਾਂ ਉਸਨੇ ਉਸ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਉਸ ਦਾ ਇਹ ਪਾਰਸ ਸਟੇਟ ਦੇ ਵਿੱਚ ਇਸ ਮੁਲਜ਼ਮ ਮੁਲਜ਼ਮ ਦਾ ਘਰ ਸੀ, ਜਿਸ ਦੇ ਬਾਥਰੂਮ ਦੇ ਵਿੱਚੋਂ ਬੱਚੀ ਦੀ ਲਾਸ਼ ਮਿਲੀ। ਪੀੜਿਤ ਪਰਿਵਾਰ ਨੂੰ ਅੱਜ ਮਿਲਣ ਵਾਸਤੇ ਕਈ ਸਿਆਸੀ ਆਗੂ ਪਹੁੰਚੇ। ਭਾਜਪਾ ਮਹਿਲਾ ਮੋਰਚਾ ਦੇ ਪ੍ਰਧਾਨ ਜੈਇੰਦਰ ਕੌਰ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਔਰ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ।
ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ। ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਤਿੰਨ ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ। ਨੌਂ ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਅਗਲੀ ਜਾਰੀ ਹੈ।
ਕਿੰਨੇ ਦਿਨ ਦਾ ਮੰਗਿਆ ਸੀਗਾ?
ਅਸੀਂ ਦਸ ਦਿਨ ਦਾ ਮੰਗਿਆ ਸੀ।
ਤੇ ਟੀ ਟਵੰਟੀ ਵਰਲਡ ਕੱਪ ਦੋ ਹਜ਼ਾਰ ਛੱਬੀ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਸੱਤ ਫਰਵਰੀ ਤੋਂ ਇਹ ਟੂਰਨਾਮੈਂਟ ਸ਼ੁਰੂ ਹੋਏਗਾ। ਟੀ ਟਵੰਟੀ ਵਰਲਡ ਕੱਪ ਪੰਦਰਾਂ ਫਰਵਰੀ ਨੂੰ ਭਾਰਤ ਤੇ ਪਾਕਿਸਤਾਨ ਵਿਚਾਲੇ ਮੈਚ ਹੈ। ਰੋਹਿਤ ਸ਼ਰਮਾ ਨੂੰ ਟੂਰਨਾਮੈਂਟ ਦੇ ਬ੍ਰਾਂਡ ਐਂਬੈਸਡਰ ਨਿਯੁਕਤ ਕੀਤਾ ਗਿਆ। ਟੂਰਨਾਮੈਂਟ ਦੇ ਵਿੱਚ ਵੀਹ ਟੀਮਾਂ ਹੋਣਗੀਆਂ, ਜਿਨ੍ਹਾਂ ਦੇ ਵਿਚਾਲੇ ਇਹ ਪੂਰੇ ਮੈਚ ਖੇਡੇ ਜਾਣਗੇ। ਸੋ world cup T twenty world cup ਦੋ ਹਜ਼ਾਰ ਛੱਬੀ ਜਿਸ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਟੀ ਟਵੰਟੀ ਵਰਲਡ ਕੱਪ ਦਾ ਸੱਤ ਫਰਵਰੀ ਤੋਂ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ ਹੈ।